ਕੱਲ੍ਹ ਬੜੀ ਮੰਦਭਾਗੀ ਘਟਨਾ ਹੋਈ। ਜਗਬਾਣੀ ਤੇ ਪੰਜਾਬ ਕੇਸਰੀ ਦੇ ਪੱਤਰਕਾਰ ਰਜਨੀਸ਼ ਗੋਇਲ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਜਿਨ੍ਹਾਂ ਨੇ ਛਡਾਇਆ ਸੀ ਰਜਨੀਸ਼ ਗੋਇਲ ਨੂੰ, ਜੋ ਵਿਰੋਧੀ ਬੰਦੇ ਕੁੱਟਣ ਆਏ ਸੀ ਉਹਨਾਂ ਤੋਂ ਛਡਾਇਆ ਸੀ, ਉਹਨਾਂ ਨੂੰ ਵੀ ਬਾਅਦ ਦੇ ਵਿੱਚ ਉਹ ਵਿਰੋਧੀ ਧਿਰ ਦਾ ਜਿਹੜਾ ਨਾਂ ਲੈ ਰਹੇ ਨੇ ਸਿੰਗਲਾ ਟਾਇਰ ਵਾਲਿਆਂ ਦਾ, ਕਿ ਉਹਨਾਂ ਨੇ ਬੰਦੇ ਭੇਜੇ ਜਿਹੜੇ ਉਹ ਦੁਕਾਨਦਾਰ ਜਿਹੜੇ ਛਡਾ ਰਹੇ ਸੀ। ਇੱਕ ਕੋਰਨਰ 'ਤੇ ਦੁਕਾਨ ਹੈ ਬੀਜ ਵਾਲੇ ਦੀ, ਉਹ ਦੂਜੀ ਜੋ ਨਾਈ ਦੀ ਦੁਕਾਨ ਹੈ। ਆਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਦੇ ਨਾਲ ਬਹੁਤ ਜ਼ਿਆਦਾ ਕੱਲ੍ਹ ਕੁੱਟਮਾਰ ਕੀਤੀ ਗਈ ਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਐਸ ਐਚ ਓ ਸਾਹਿਬ ਨੂੰ ਫੋਨ ਲਾਇਆ ਗਿਆ, ਡੀ ਐਸ ਪੀ ਨੂੰ ਫੋਨ ਲਾਇਆ ਗਿਆ, ਉਹਨਾਂ ਨੂੰ ਕੀ ਟੈਨਸ਼ਨ ਸੀ, ਪਹੁੰਚੇ ਕਿਉਂ ਨਹੀਂ? ਕਾਰਨ ਦੱਸਿਆ ਜਾ ਰਿਹਾ ਕਿ ਖੁੱਡੀਆਂ ਸਾਹਿਬ ਕੱਲ੍ਹ ਰਾਮਪੁਰਾ ਫੂਲ ਦੇ ਵਿੱਚ ਪਹੁੰਚੇ ਸੀ, ਕਿ ਪੁਲਿਸ ਪ੍ਰਸ਼ਾਸਨ ਨੂੰ ਖੁੱਡੀਆਂ ਸਾਹਿਬ ਦੀ ਟੈਨਸ਼ਨ ਪੈ ਗਈ ਕਿ ਮੰਤਰੀ ਕੌਣ ਬਣਾਉਂਦੇ ਨੇ, ਆਮ ਲੋਕ ਮੰਤਰੀ ਬਣਾਉਂਦੇ ਨੇ, ਆਮ ਲੋਕ ਹੀ ਸਰਕਾਰ ਬਣਾਉਂਦੇ ਨੇ। ਬਾਅਦ ਦੇ ਵਿੱਚ ਲੋਕਾਂ ਦੀ ਪਹਿਲਾਂ ਵਾਲੀ ਮਤਲਬ ਕਹਿ ਦਈਏ ਗਲੀ 'ਚ ਜੋ ਫਿਰਦੇ ਹੁੰਦੇ ਨੇ ਕੁੱਤਿਆਂ ਦੀ ਹਾਲਤ ਹੋ ਜਾਂਦੀ ਹੈ ਕਿ ਮੰਤਰੀ ਦੀ ਟੈਨਸ਼ਨ ਹੋ ਗਈ ਕਿ ਕੋਈ ਆ ਕੇ ਖੁੱਡੀਆਂ ਸਾਹਿਬ ਨੂੰ ਕਿਸਾਨ ਜਥੇਬੰਦੀਆਂ ਨਾ ਰੋਕ ਲੈਣ ਜਾਂ ਕੋਈ ਟੀਚਰ ਵਾਲੇ ਆ ਕੇ ਨਾ ਰੋਕ ਲੈਣ ਖੁੱਡੀਆਂ ਸਾਹਿਬ ਨੂੰ, ਉਹਨਾਂ ਦੀ ਟੈਨਸ਼ਨ ਪੈ ਗਈ। ਥਾਣੇ ਦੇ ਵਿੱਚ ਕੋਈ ਪੁਲਿਸ ਕਰਮਚਾਰੀ ਨਹੀਂ, ਫੋਨ ਲਾ ਰਿਹਾ ਸੀ, ਉਹਨਾਂ ਲਾਇਆ। ਪੱਤਰਕਾਰ ਰਜਨੀਸ਼ ਗੋਇਲ ਨੇ ਕਿਹਾ ਕਿ ਫੋਨ ਲਾਇਆ ਸੀ, ਐਸ ਐਚ ਓ ਸਾਹਿਬ ਨੂੰ ਵੀ ਫੋਨ ਲਾਇਆ, ਕਹਿੰਦੇ ਬੰਦੇ ਭੇਜਦੇ ਆ ਜੀ। ਘਟਨਾ ਕੱਲ੍ਹ ਸਾਢੇ ਦਸ ਵਜੇ ਗਿਆਰਾਂ ਵਜੇ ਦੇ ਕਰੀਬ ਜਿਹੜਾ ਮਾਮਲਾ ਸਾਰਾ ਹੋਇਆ, ਦਾਖਲ ਵੀ ਹੋਏ, ਫੋਨ ਲਗਾਇਆ ਗਿਆ ਮਨੋਜ ਡੀ ਐਸ ਪੀ ਜੀ ਨੂੰ, ਠੀਕ ਹੈ, ਐਸ ਐਚ ਓ ਸਾਹਿਬ ਨੂੰ ਫੋਨ ਲਾਇਆ ਗਿਆ, ਪਰ ਉਹ ਤਾਂ ਕਹਿੰਦੇ ਜੀ ਅਸੀਂ ਬੰਦੇ ਹੁਣੀ ਭੇਜ ਰਹੇ ਹਾਂ ਤੁਹਾਡੇ ਕੋਲੇ। ਪਰ ਰਾਤ ਵੀ ਟੱਪ ਗਈ, ਪਰ ਕੋਈ ਵੀ ਹਜੇ ਪੁਲਿਸ ਮੁਲਾਜ਼ਮ ਉਹਨਾਂ ਕੋਲੇ ਉਹਨਾਂ ਦਾ ਬਿਆਨ ਲੈਣ ਤੱਕ ਨਹੀਂ ਪਹੁੰਚਿਆ। ਕਿਸ ਦੀ ਸ਼ਹਿ 'ਤੇ ਇਹ ਕੰਮ ਹੋਇਆ, ਜਾਂ ਪਾਵਰ ਨੂੰ ਦੇਖ ਕੇ ਕੰਮ ਹੋਇਆ, ਮਣੀ ਨੂੰ ਦੇਖ ਕੇ ਕੰਮ ਹੋਇਆ ਕਿ ਮਨੀ ਪਾਵਰ ਹੈਗੀ ਆ, ਕਿਉਂ ਨਹੀਂ ਧਿਆਨ ਦਿੱਤਾ ਗਿਆ ਕਿ ਆ ਇੱਕ ਪੱਤਰਕਾਰ ਦੇ ਨਾਲ ਜਦੋਂ ਇਹੋ ਜਿਹਾ ਕੁਛ ਹੋ ਸਕਦਾ ਹੈ ਤਾਂ ਆਮ ਲੋਕਾਂ ਦੀ ਗੱਲਬਾਤ ਕਿੱਥੇ ਸੁਣੀ ਜਾਂਦੀ ਹੈ? ਆਮ ਲੋਕਾਂ 'ਤੇ ਤਾਂ ਦੇਖਦੇ ਹਾਂ ਪੁਲਿਸ ਪ੍ਰਸ਼ਾਸਨ ਐਡਾ ਰੋਹ ਮਾਰ ਜਾਂਦੀ ਹੈ, ਡਰਾ ਧਮਕਾ ਦਿੰਦੀ ਹੈ। ਹੁਣ ਜਿਹਦੇ ਹੱਥ ਦੇ ਕੋਲੇ ਪਾਵਰ ਹੈ ਨਹੀਂ, ਕੋਈ ਮਨੀ ਪਾਵਰ ਹੈ ਨਹੀਂ, ਉਹ ਬੰਦਾ ਆਮ ਬੰਦਾ ਫਿਰ ਚੁੱਪ ਕਰ ਜਾਂਦਾ ਕਿ ਪੁਲਿਸ ਵਾਲਿਆਂ ਨਾਲ ਕਿਉਂ ਰੌਲਾ ਪਾਉਣਾ। ਜੇ ਦੂਜੇ ਪਾਸੇ ਦੇਖ ਲਈਏ ਜਿਨ੍ਹਾਂ ਕੋਲੇ ਮਨੀ ਪਾਵਰ ਵੀ ਹੈਗੀ ਹੈ, ਪਿੱਛੇ ਮੋਢੇ 'ਤੇ ਵੀ ਕਿਸੇ ਲੀਡਰ ਦਾ ਹੱਥ ਹੈਗਾ, ਅਤੇ ਉਹ ਪੁਲਿਸ ਵਾਲਿਆਂ ਨੂੰ ਕਿਸ ਹੱਦ ਤੱਕ ਬੋਲ ਜਾਂਦਾ ਹੈ। ਇਸ ਦੀਆਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਆਮ ਸੋਸ਼ਲ ਮੀਡੀਆ 'ਤੇ ਸਾਰੀਆਂ ਪਈਆਂ ਨੇ ਕਿ ਕਿਸ ਤਰ੍ਹਾਂ ਦਾ ਵਿਵਹਾਰ ਵੱਡੇ ਵੱਡੇ ਅਫਸਰਾਂ ਦੇ ਨਾਲ ਉਹ ਬੰਦਾ ਕਰ ਜਾਂਦਾ, ਜਿਹਦੇ ਕੋਲੇ ਪਿੱਛੇ ਲੀਡਰ ਦਾ ਹੱਥ ਹੋਵੇ, ਮਨੀ ਪਾਵਰ ਜਿਹਦੇ ਕੋਲੇ ਹੋਵੇ, ਉੱਥੇ ਪ੍ਰਸ਼ਾਸਨ ਬਿਲਕੁਲ ਚੁੱਪ ਕਰ ਜਾਂਦਾ। ਇਹ ਬੜੀ ਮੰਦਭਾਗੀ ਘਟਨਾ ਹੈ ਕਿ ਕੱਲ੍ਹ ਐਡਾ ਵੱਡਾ ਮਾਮਲਾ ਰਾਮਪੁਰਾ ਫੂਲ ਦੇ ਵਿੱਚ ਇੱਕ ਪੱਤਰਕਾਰ ਦੇ ਨਾਲ ਵਾਪਰਿਆ ਔਰ ਜੋ ਬੰਦੇ ਛਡਾਉਣ ਗਏ ਸੀ ਉਹਨਾਂ 'ਤੇ ਵੀ ਬਾਅਦ 'ਚੋਂ ਤੇਜ਼ ਹਥਿਆਰਾਂ ਦੇ ਨਾਲ ਜਿਹੜਾ ਹਮਲਾ ਕਰ ਦਿੱਤਾ ਗਿਆ ਅਤੇ ਹਜੇ ਤੱਕ ਪੁਲਿਸ ਬਿਆਨ ਲੈ ਕੇ ਨਹੀਂ ਜਾ ਰਹੀ। ਕੀ ਗੱਲ ਹੋ ਗਈ? ਇਹ ਕੋਈ ਗਲਤੀ ਕਰ ਲਈ ਇਹਨਾਂ ਨੇ ਕਿ ਆਮ ਲੋਕ ਬਣਾਉਂਦੇ ਨੇ ਮੰਤਰੀ, ਹੁਣ ਖੁੱਡੀਆਂ ਸਾਹਿਬ ਨੂੰ ਕਿਹੜਾ ਘਰੋਂ ਬਣ ਕੇ ਆ ਗਿਆ, ਆਪਣੇ ਆਪ ਹੀ ਬਣ ਗਿਆ, ਇਹ ਵੀ ਲੋਕਾਂ ਨੇ ਚੁਣੇ ਹੋਏ ਆ। ਤਾਂ ਲੋਕਾਂ ਦੀ ਨਹੀਂ ਇੱਥੇ ਚੰਗੀ ਤਰ੍ਹਾਂ ਡੀਲਿੰਗ ਕੀਤੀ ਜਾਂਦੀ ਪੁਲਿਸ ਪਰ ਕਿਸੇ ਵੀ ਆਪਾਂ ਲਾ ਲਈਏ ਵਿਭਾਗ ਦੇ ਵਿੱਚ ਕੋਈ ਕੰਮ ਆਮ ਲੋਕ ਨੇ ਕਰਾਉਣਾ ਹੋਵੇ, ਲੋਕਾਂ ਦੀ ਖੱਜਲ ਖੁਆਰੀ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਤਕੜੇ ਨੂੰ ਤਾਂ ਆਪ ਲੈ ਕੇ ਜਾਂਦੇ ਨੇ, ਇਹ ਨਹੀਂ ਪਤਾ ਘਰੋਂ ਬਿਠਾ ਕੇ ਵੀ ਲੈ ਕੇ ਜਾਣ, ਘਰੇ ਛੱਡ ਕੇ ਵੀ ਜਾਣ। ਸੋ ਬਹੁਤ ਮੰਦਭਾਗੀ ਘਟਨਾ, ਸਾਰੇ ਪੱਤਰਕਾਰ ਭਾਈਚਾਰੇ ਦੇ ਵਿੱਚ ਪੂਰਾ ਰੋਸ ਹੈ। ਉਹਨਾਂ ਨੇ ਕਿਹਾ ਜੇਕਰ ਸਾਨੂੰ ਧਰਨੇ ਲਾਉਣੇ ਪਏ, ਕਿਸਾਨ ਜਥੇਬੰਦੀਆਂ ਰਲਾਉਣੀਆਂ ਪਈਆਂ, ਅਸੀਂ ਸਾਰੀਆਂ ਨਾ ਰਲਾਵਾਂਗੇ, ਵੱਡਾ ਰੂਪ ਧਾਰਾਂਗੇ ਜੇਕਰ ਕਾਰਵਾਈ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ।